DainikSavera ਦੇਖ ਰਹੇ ਹੋ ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਹਲਕਾ ਖੇਮਕਰਨ ਦੇ ਪਿੰਡ ਡੱਲ ਦੇ ਵਿੱਚ ਖੜੇ ਹਾਂ, ਜਿੱਥੇ punjab Police ਅਤੇ B S F ਵੱਲੋਂ ਇੱਕ ਸਾਂਝਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਤਾਂ ਲਗਾਤਾਰ ਜਿਸ ਤਰ੍ਹਾਂ ਪਾਕਿਸਤਾਨ ਅਤੇ ਹਿੰਦੁਸਤਾਨ ਬਾਰਡਰ ਦੇ ਉੱਤੇ ਇਹ ਪਿੰਡ ਮੌਜੂਦ ਆ, ਤਾਂ ਲਗਾਤਾਰ ਇੱਥੋਂ ਜਿਹੜੀਆਂ ਨਸ਼ੇ ਦੀਆਂ ਖੇਪਾਂ B S F ਅਤੇ punjab Police ਨੂੰ ਮਿਲਦੀਆਂ, ਉੱਥੇ ਹੀ ਇਸ ਨੂੰ ਲੈ ਕੇ ਜਿਹੜਾ ਅੱਜ ਇੱਕ punjab Police ਤੇ B S F ਵੱਲੋਂ ਵੱਡਾ ਜਿਹੜਾ ਇੱਕ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਫਿਲਹਾਲ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਇੱਥੇ ਮੌਕੇ ਤੇ ਅਧਿਕਾਰੀ ਜੋ ਅ, ਮੌਜੂਦ ਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਪੂਰੇ ਪਿੰਡ ਦਾ ਜਿਹੜਾ ਘਿਰਾਓ ਕੀਤਾ ਗਿਆ B S F ਅਤੇ punjab Police ਵੱਲੋਂ। ਤਾਂ ਲਗਾਤਾਰ ਜਿਹੜੇ ਇਹੋ ਜਿਹੇ ਆਪਰੇਸ਼ਨ ਅ, ਚੱਲਦੇ ਰਹਿੰਦੇ ਤੇ ਜ਼ਿਲ੍ਹਾ ਤਰਨਤਾਰਨ ਦਾ ਸਰਹੱਦੀ ਪਿੰਡ ਡਾਲਿਆ, ਜਿੱਥੇ ਕਿ ਲਗਾਤਾਰ ਬਾਰਡਰ ਤੇ ਹੋਣ ਕਰਕੇ ਜਿਹੜੀਆਂ Drone ਰਾਹੀਂ ਕਾਫੀ ਖੇਪਾਂ ਜਿਹੜੀਆਂ ਹੈਰੋਇਨ ਅਤੇ ਅ, ਨਸ਼ੀਲੇ ਪਦਾਰਥ, ਉਸ ਤੋਂ ਇਲਾਵਾ ਜਿਹੜੇ ਹਥਿਆਰ ਲਗਾਤਾਰ ਸਪਲਾਈ ਹੁੰਦੇ, ਉੱਥੇ ਹੀ punjab Police ਵੱਲੋਂ ਇਸ ਨੂੰ ਲੈ ਕੇ ਜਿਹੜਾ ਅੱਜ ਆਪਰੇਸ਼ਨ ਅ, ਚਲਾਇਆ ਜਾ ਰਿਹਾ ਹੈ।
ਮਾਨਯੋਗ D G P Punjab Shri Gaurav Yadav I P S ਦੀਆਂ ਹਦਾਇਤਾਂ ਤੇ ਜਿੱਥੇ ਲਗਾਤਾਰ punjab ਦੇ ਵਿੱਚ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਕੈਸੋ ਆਪਰੇਸ਼ਨ ਕੀਤੇ ਜਾ ਰਹੇ ਨੇ, ਉਸੇ ਲੜੀ ਦੇ ਵਿੱਚ ਜਿਹੜਾ ਬਾਰਡਰ ਨਾਲ ਰਿਲੇਟਡ ਪਿੰਡ ਹੈਗਾ ਡੱਲ, ਜਿੱਥੋਂ ਕਿ Drone ਐਕਟੀਵਿਟੀ ਕਾਫੀ ਹੁੰਦੀ ਹੈ, ਉਸ ਪਿੰਡ ਦਾ ਅੱਜ ਜਿਹੜਾ ਕੈਸੋ ਆਪਰੇਸ਼ਨ ਕੀਤਾ ਗਿਆ। ਇਹਦੇ ਵਿੱਚ ਸਬ ਡਿਵੀਜ਼ਨ ਦੇ ਸਾਰੇ S H O, S H O Bhikhiwind, S H O Valtoha, S H O Khalra, S H O Khemkaran ਤੇ ਡੀਐਸਪੀ ਸਾਹਿਬ ਜਗਵੀਰ ਸਿੰਘ ਜੀ ਤੇ ਜਿਹੜੀ ਬਾਹਰੋਂ ਫੋਰਸ ਤੇ ਬੀਐਸਐਫ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਸਾਂਝਾ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਜਿਹੜੇ ਬੈਡ ਐਲੀਮੈਂਟ ਨੇ ਉਹਨਾਂ ਦੇ ਘਰਾਂ ਦੇ ਉੱਤੇ ਜਿਹੜੀ ਆ ਸਰਚ ਕੀਤੀ ਗਈ ਤਾਂ ਕਿ ਜਿਹੜੀ ਐਂਟੀ ਸੋਸ਼ਲ ਐਲੀਮੈਂਟ ਦੀਆਂ ਗਤੀਵਿਧੀਆਂ ਨੇ ਇਹਨਾਂ ਨੂੰ ਕਾਬੂ ਕੀਤਾ ਜਾ ਜਾ ਸਕੇ ਤੇ ਇਹਨਾਂ ਨੂੰ ਮਿਨੀਮਾਈਜ਼ ਕੀਤਾ ਜਾ ਸਕੇ। ਸੋ ਇਹਦੇ ਵਿੱਚ ਅਸੀਂ ਕੁਝ ਵਿਅਕਤੀਆਂ ਨੂੰ ਰਾਉਂਡ ਅਪ ਵੀ ਕੀਤਾ, ਜਿਨ੍ਹਾਂ ਪਾਸੋਂ ਜਿਹੜੀ ਆ ਇਸ ਜਿਹੜੀ ਮੁਹਿੰਮ ਦੇ ਵਿੱਚ ਜਿਹੜੀ ਪੁੱਛਗਿੱਛ ਕੀਤੀ ਜਾਊਗੀ। ਇਸ ਤੋਂ ਇਲਾਵਾ ਇਹ ਅਜੇ ਸਰਚ ਆਪਰੇਸ਼ਨ ਜਿਹੜਾ ਜਾਰੀ ਹੈ। ਜਿੱਦਾਂ ਇੱਥੇ ਸਰਚ ਆਪਰੇਸ਼ਨ ਹੋਇਆ ਵਾ, ਇਸੇ ਤਰ੍ਹਾਂ ਬਾਰਡਰ ਇਲਾਕਾ ਜਿਹੜਾ ਸਰਾਏ ਮਾਨਤ ਖਾਂ ਏਰੀਆ, ਉੱਥੇ ਵੀ ਵੱਖਰੇ ਤੌਰ ਤੇ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ ਤੇ ਮਾਨਯੋਗ ਐਸਐਸਪੀ ਸਾਹਿਬ ਵੀ ਇਹਦਾ ਜਿਹੜਾ ਸਿੱਧੇ ਤੌਰ ਤੇ ਇਹਨੂੰ ਜਿਹੜੀ ਨਿਗਰਾਨੀ ਕਰ ਰਹੇ ਨੇ। ਸੋ ਤੁਸੀਂ ਵੇਖਿਆ ਵੀ ਜਿਹੜੀ ਲਗਾਤਾਰ ਇਹ ਆਪਰੇਸ਼ਨ ਜਿਹੜੇ ਆ ਉਹ ਚੱਲਦੇ ਰਹਿਣਗੇ।
ਤੇ ਸਰ, ਕੋਈ ਚੀਜ਼ ਵੀ ਮਿਲੀ ਨਸ਼ੀਲੀ ਵਸਤੂ ਜਾਂ ਕੋਈ ਇਹੋ ਜਿਹੀ ਚੀਜ਼?
ਹਾਂ, ਬਸ ਉਹਦੇ ਚ ਅਜੇ ਕੁਝ ਪਾਰਟੀਆਂ ਜਿਹੜੀਆਂ ਕਾਰਵਾਈ ਕਰ ਰਹੀਆਂ ਨੇ ਤੇ ਉਹਨਾਂ ਕੋਲੋਂ ਰਿਪੋਰਟ ਲੈ ਕੇ ਤੇ ਤੁਹਾਨੂੰ ਜਿਹੜੀ ਮੁਨੱਸਰ ਰਿਪੋਰਟ ਉਹ ਦਿੱਤੀ ਜਾਊ।
DainikSavera ਦੇਖ ਰਹੇ ਹੋ ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਹਲਕਾ ਖੇਮਕਰਨ ਦੇ ਪਿੰਡ ਡੱਲ ਦੇ ਵਿੱਚ ਖੜੇ ਹਾਂ, ਜਿੱਥੇ punjab Police ਅਤੇ B S F ਵੱਲੋਂ ਇੱਕ ਸਾਂਝਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਤਾਂ ਲਗਾਤਾਰ ਜਿਸ ਤਰ੍ਹਾਂ ਪਾਕਿਸਤਾਨ ਅਤੇ ਹਿੰਦੁਸਤਾਨ ਬਾਰਡਰ ਦੇ ਉੱਤੇ ਇਹ ਪਿੰਡ ਮੌਜੂਦ ਆ, ਤਾਂ ਲਗਾਤਾਰ ਇੱਥੋਂ ਜਿਹੜੀਆਂ ਨਸ਼ੇ ਦੀਆਂ ਖੇਪਾਂ B S F ਅਤੇ punjab Police ਨੂੰ ਮਿਲਦੀਆਂ, ਉੱਥੇ ਹੀ ਇਸ ਨੂੰ ਲੈ ਕੇ ਜਿਹੜਾ ਅੱਜ ਇੱਕ punjab Police ਤੇ B S F ਵੱਲੋਂ ਵੱਡਾ ਜਿਹੜਾ ਇੱਕ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਫਿਲਹਾਲ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਇੱਥੇ ਮੌਕੇ ਤੇ ਅਧਿਕਾਰੀ ਜੋ ਮੌਜੂਦ ਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਪੂਰੇ ਪਿੰਡ ਦਾ ਜਿਹੜਾ ਘਿਰਾਓ ਕੀਤਾ ਗਿਆ B S F ਅਤੇ punjab Police ਵੱਲੋਂ। ਤਾਂ ਲਗਾਤਾਰ ਜਿਹੜੇ ਇਹੋ ਜਿਹੇ ਆਪਰੇਸ਼ਨ ਚੱਲਦੇ ਰਹਿੰਦੇ ਤੇ ਜ਼ਿਲ੍ਹਾ ਤਰਨਤਾਰਨ ਦਾ ਸਰਹੱਦੀ ਪਿੰਡ ਡਾਲਿਆ, ਜਿੱਥੇ ਕਿ ਲਗਾਤਾਰ ਬਾਰਡਰ ਤੇ ਹੋਣ ਕਰਕੇ ਜਿਹੜੀਆਂ Drone ਰਾਹੀਂ ਕਾਫੀ ਖੇਪਾਂ ਜਿਹੜੀਆਂ ਹੈਰੋਇਨ ਅਤੇ ਨਸ਼ੀਲੇ ਪਦਾਰਥ, ਉਸ ਤੋਂ ਇਲਾਵਾ ਜਿਹੜੇ ਹਥਿਆਰ ਲਗਾਤਾਰ ਸਪਲਾਈ ਹੁੰਦੇ, ਉੱਥੇ ਹੀ punjab Police ਵੱਲੋਂ ਇਸ ਨੂੰ ਲੈ ਕੇ ਜਿਹੜਾ ਅੱਜ ਆਪਰੇਸ਼ਨ ਚਲਾਇਆ ਜਾ ਰਿਹਾ ਹੈ।
ਮਾਨਯੋਗ D G P Punjab Shri Gaurav Yadav I P S ਦੀਆਂ ਹਦਾਇਤਾਂ ਤੇ ਜਿੱਥੇ ਲਗਾਤਾਰ punjab ਦੇ ਵਿੱਚ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਕੈਸੋ ਆਪਰੇਸ਼ਨ ਕੀਤੇ ਜਾ ਰਹੇ ਨੇ, ਉਸੇ ਲੜੀ ਦੇ ਵਿੱਚ ਜਿਹੜਾ ਬਾਰਡਰ ਨਾਲ ਰਿਲੇਟਡ ਪਿੰਡ ਹੈਗਾ ਡੱਲ, ਜਿੱਥੋਂ ਕਿ Drone ਐਕਟੀਵਿਟੀ ਕਾਫੀ ਹੁੰਦੀ ਹੈ, ਉਸ ਪਿੰਡ ਦਾ ਅੱਜ ਜਿਹੜਾ ਕੈਸੋ ਆਪਰੇਸ਼ਨ ਕੀਤਾ ਗਿਆ। ਇਹਦੇ ਵਿੱਚ ਸਬ ਡਿਵੀਜ਼ਨ ਦੇ ਸਾਰੇ S H O, S H O Bhikhiwind, S H O Valtoha, S H O Khalra, S H O Khemkaran ਤੇ ਡੀਐਸਪੀ ਸਾਹਿਬ ਜਗਵੀਰ ਸਿੰਘ ਜੀ ਤੇ ਜਿਹੜੀ ਬਾਹਰੋਂ ਫੋਰਸ ਤੇ ਬੀਐਸਐਫ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਸਾਂਝਾ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਜਿਹੜੇ ਬੈਡ ਐਲੀਮੈਂਟ ਨੇ ਉਹਨਾਂ ਦੇ ਘਰਾਂ ਦੇ ਉੱਤੇ ਜਿਹੜੀ ਆ ਸਰਚ ਕੀਤੀ ਗਈ ਤਾਂ ਕਿ ਜਿਹੜੀ ਐਂਟੀ ਸੋਸ਼ਲ ਐਲੀਮੈਂਟ ਦੀਆਂ ਗਤੀਵਿਧੀਆਂ ਨੇ ਇਹਨਾਂ ਨੂੰ ਕਾਬੂ ਕੀਤਾ ਜਾ ਜਾ ਸਕੇ ਤੇ ਇਹਨਾਂ ਨੂੰ ਮਿਨੀਮਾਈਜ਼ ਕੀਤਾ ਜਾ ਸਕੇ। ਸੋ ਇਹਦੇ ਵਿੱਚ ਅਸੀਂ ਕੁਝ ਵਿਅਕਤੀਆਂ ਨੂੰ ਰਾਉਂਡ ਅਪ ਵੀ ਕੀਤਾ, ਜਿਨ੍ਹਾਂ ਪਾਸੋਂ ਜਿਹੜੀ ਆ ਇਸ ਜਿਹੜੀ ਮੁਹਿੰਮ ਦੇ ਵਿੱਚ ਜਿਹੜੀ ਪੁੱਛਗਿੱਛ ਕੀਤੀ ਜਾਊਗੀ। ਇਸ ਤੋਂ ਇਲਾਵਾ ਇਹ ਅਜੇ ਸਰਚ ਆਪਰੇਸ਼ਨ ਜਿਹੜਾ ਜਾਰੀ ਹੈ। ਜਿੱਦਾਂ ਇੱਥੇ ਸਰਚ ਆਪਰੇਸ਼ਨ ਹੋਇਆ ਵਾ, ਇਸੇ ਤਰ੍ਹਾਂ ਬਾਰਡਰ ਇਲਾਕਾ ਜਿਹੜਾ ਸਰਾਏ ਅਮਾਨਤ ਖਾਂ ਏਰੀਆ, ਉੱਥੇ ਵੀ ਵੱਖਰੇ ਤੌਰ ਤੇ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ ਤੇ ਮਾਨਯੋਗ ਐਸਐਸਪੀ ਸਾਹਿਬ ਵੀ ਇਹਦਾ ਜਿਹੜਾ ਸਿੱਧੇ ਤੌਰ ਤੇ ਇਹਨੂੰ ਜਿਹੜੀ ਨਿਗਰਾਨੀ ਕਰ ਰਹੇ ਨੇ। ਸੋ ਤੁਸੀਂ ਵੇਖਿਆ ਵੀ ਜਿਹੜੀ ਲਗਾਤਾਰ ਇਹ ਆਪਰੇਸ਼ਨ ਜਿਹੜੇ ਆ ਉਹ ਚੱਲਦੇ ਰਹਿਣਗੇ।
ਤੇ ਸਰ ਕੋਈ ਚੀਜ਼ ਵੀ ਮਿਲੀ ਨਸ਼ੀਲੀ ਵਸਤੂ ਜਾਂ ਕੋਈ ਇਹੋ ਜਿਹੀ ਚੀਜ਼?
ਹਾਂ, ਬਸ ਉਹਦੇ ਚ ਅਜੇ ਕੁਝ ਪਾਰਟੀਆਂ ਜਿਹੜੀਆਂ ਕਾਰਵਾਈ ਕਰ ਰਹੀਆਂ ਨੇ ਤੇ ਉਹਨਾਂ ਕੋਲੋਂ ਰਿਪੋਰਟ ਲੈ ਕੇ ਤੇ ਤੁਹਾਨੂੰ ਜਿਹੜੀ ਮੁਨੱਸਰ ਰਿਪੋਰਟ ਉਹ ਦਿੱਤੀ ਜਾਊ।
DainikSavera ਦੇਖ ਰਹੇ ਹੋ ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਹਲਕਾ ਖੇਮਕਰਨ ਦੇ ਪਿੰਡ ਡੱਲ ਦੇ ਵਿੱਚ ਖੜੇ ਹਾਂ, ਜਿੱਥੇ punjab Police ਅਤੇ B S F ਵੱਲੋਂ ਇੱਕ ਸਾਂਝਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਤਾਂ ਲਗਾਤਾਰ ਜਿਸ ਤਰ੍ਹਾਂ ਪਾਕਿਸਤਾਨ ਅਤੇ ਹਿੰਦੁਸਤਾਨ ਬਾਰਡਰ ਦੇ ਉੱਤੇ ਇਹ ਪਿੰਡ ਮੌਜੂਦ ਹੈ, ਤਾਂ ਲਗਾਤਾਰ ਇੱਥੋਂ ਜਿਹੜੀਆਂ ਨਸ਼ੇ ਦੀਆਂ ਖੇਪਾਂ B S F ਅਤੇ punjab Police ਨੂੰ ਮਿਲਦੀਆਂ, ਉੱਥੇ ਹੀ ਇਸ ਨੂੰ ਲੈ ਕੇ ਜਿਹੜਾ ਅੱਜ ਇੱਕ punjab Police ਤੇ B S F ਵੱਲੋਂ ਵੱਡਾ ਜਿਹੜਾ ਇੱਕ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਫਿਲਹਾਲ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਇੱਥੇ ਮੌਕੇ ਤੇ ਅਧਿਕਾਰੀ ਜੋ ਅ, ਮੌਜੂਦ ਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਪੂਰੇ ਪਿੰਡ ਦਾ ਜਿਹੜਾ ਘਿਰਾਓ ਕੀਤਾ ਗਿਆ B S F ਅਤੇ punjab Police ਵੱਲੋਂ। ਤਾਂ ਲਗਾਤਾਰ ਜਿਹੜੇ ਇਹੋ ਜਿਹੇ ਆਪਰੇਸ਼ਨ ਅ, ਚੱਲਦੇ ਰਹਿੰਦੇ ਤੇ ਜ਼ਿਲ੍ਹਾ ਤਰਨਤਾਰਨ ਦਾ ਸਰਹੱਦੀ ਪਿੰਡ ਡਾਲਿਆ, ਜਿੱਥੇ ਕਿ ਲਗਾਤਾਰ ਬਾਰਡਰ ਤੇ ਹੋਣ ਕਰਕੇ ਜਿਹੜੀਆਂ Drone ਰਾਹੀਂ ਕਾਫੀ ਖੇਪਾਂ ਜਿਹੜੀਆਂ ਹੈਰੋਇਨ ਅਤੇ ਅ, ਨਸ਼ੀਲੇ ਪਦਾਰਥ, ਉਸ ਤੋਂ ਇਲਾਵਾ ਜਿਹੜੇ ਹਥਿਆਰ ਲਗਾਤਾਰ ਸਪਲਾਈ ਹੁੰਦੇ, ਉੱਥੇ ਹੀ punjab Police ਵੱਲੋਂ ਇਸ ਨੂੰ ਲੈ ਕੇ ਜਿਹੜਾ ਅੱਜ ਆਪਰੇਸ਼ਨ ਅ, ਚਲਾਇਆ ਜਾ ਰਿਹਾ ਹੈ।
ਮਾਨਯੋਗ D G P Punjab Shri Gaurav Yadav I P S ਦੀਆਂ ਹਦਾਇਤਾਂ ਤੇ ਜਿੱਥੇ ਲਗਾਤਾਰ punjab ਦੇ ਵਿੱਚ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਕੈਸੋ ਆਪਰੇਸ਼ਨ ਕੀਤੇ ਜਾ ਰਹੇ ਨੇ, ਉਸੇ ਲੜੀ ਦੇ ਵਿੱਚ ਜਿਹੜਾ ਬਾਰਡਰ ਨਾਲ ਰਿਲੇਟਡ ਪਿੰਡ ਹੈਗਾ ਡੱਲ, ਜਿੱਥੋਂ ਕਿ Drone ਐਕਟੀਵਿਟੀ ਕਾਫੀ ਹੁੰਦੀ ਹੈ, ਉਸ ਪਿੰਡ ਦਾ ਅੱਜ ਜਿਹੜਾ ਕੈਸੋ ਆਪਰੇਸ਼ਨ ਕੀਤਾ ਗਿਆ, ਇਹਦੇ ਵਿੱਚ ਸਬ ਡਿਵੀਜ਼ਨ ਦੇ ਸਾਰੇ S H O, S H O Bhikhiwind, S H O Valtoha, S H O Khalra, S H O Khemkaran ਤੇ ਡੀਐਸਪੀ ਸਾਹਿਬ ਜਗਵੀਰ ਸਿੰਘ ਜੀ ਤੇ ਜਿਹੜੀ ਬਾਹਰੋਂ ਫੋਰਸ ਤੇ ਬੀਐਸਐਫ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਸਾਂਝਾ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਜਿਹੜੇ ਬੈਡ ਐਲੀਮੈਂਟ ਨੇ ਉਹਨਾਂ ਦੇ ਘਰਾਂ ਦੇ ਉੱਤੇ ਜਿਹੜੀ ਆ ਸਰਚ ਕੀਤੀ ਗਈ ਤਾਂ ਕਿ ਜਿਹੜੀ ਐਂਟੀ ਸੋਸ਼ਲ ਐਲੀਮੈਂਟ ਦੀਆਂ ਗਤੀਵਿਧੀਆਂ ਨੇ ਇਹਨਾਂ ਨੂੰ ਕਾਬੂ ਕੀਤਾ ਜਾ ਜਾ ਸਕੇ ਤੇ ਇਹਨਾਂ ਨੂੰ ਮਿਨੀਮਾਈਜ਼ ਕੀਤਾ ਜਾ ਸਕੇ। ਸੋ ਇਹਦੇ ਵਿੱਚ ਅਸੀਂ ਕੁਝ ਵਿਅਕਤੀਆਂ ਨੂੰ ਰਾਉਂਡ ਅਪ ਵੀ ਕੀਤਾ, ਜਿਨ੍ਹਾਂ ਪਾਸੋਂ ਜਿਹੜੀ ਆ ਇਸ ਜਿਹੜੀ ਮੁਹਿੰਮ ਦੇ ਵਿੱਚ ਜਿਹੜੀ ਪੁੱਛਗਿੱਛ ਕੀਤੀ ਜਾਊਗੀ। ਇਸ ਤੋਂ ਇਲਾਵਾ ਇਹ ਅਜੇ ਸਰਚ ਆਪਰੇਸ਼ਨ ਜਿਹੜਾ ਜਾਰੀ ਹੈ। ਜਿੱਦਾਂ ਇੱਥੇ ਸਰਚ ਆਪਰੇਸ਼ਨ ਹੋਇਆ ਵਾ, ਇਸੇ ਤਰ੍ਹਾਂ ਬਾਰਡਰ ਇਲਾਕਾ ਜਿਹੜਾ ਸਰਾਏ ਮਾਨਤ ਖਾਂ ਏਰੀਆ, ਉੱਥੇ ਵੀ ਵੱਖਰੇ ਤੌਰ ਤੇ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ ਤੇ ਮਾਨਯੋਗ ਐਸਐਸਪੀ ਸਾਹਿਬ ਵੀ ਇਹਦਾ ਜਿਹੜਾ ਸਿੱਧੇ ਤੌਰ ਤੇ ਇਹਨੂੰ ਅ, ਜਿਹੜੀ ਨਿਗਰਾਨੀ ਕਰ ਰਹੇ ਨੇ। ਸੋ ਤੁਸੀਂ ਵੇਖਿਆ ਵੀ ਅ, ਜਿਹੜੀ ਲਗਾਤਾਰ ਇਹ ਆਪਰੇਸ਼ਨ ਜਿਹੜੇ ਆ ਉਹ ਚੱਲਦੇ ਰਹਿਣਗੇ।
ਤੇ ਸਰ, ਕੋਈ ਚੀਜ਼ ਵੀ ਮਿਲੀ ਨਸ਼ੀਲੀ ਵਸਤੂ ਜਾਂ ਕੋਈ ਇਹੋ ਜਿਹੀ ਚੀਜ਼?
ਹਾਂ, ਬਸ ਉਹਦੇ ਚ ਅਜੇ ਕੁਝ ਪਾਰਟੀਆਂ ਜਿਹੜੀਆਂ ਕਾਰਵਾਈ ਕਰ ਰਹੀਆਂ ਨੇ ਤੇ ਉਹਨਾਂ ਕੋਲੋਂ ਰਿਪੋਰਟ ਲੈ ਕੇ ਤੇ ਤੁਹਾਨੂੰ ਜਿਹੜੀ ਮੁਨੱਸਰ ਰਿਪੋਰਟ ਉਹ ਦਿੱਤੀ ਜਾਊ।